ਵਾਹਿਗੁਰੂ।
ਉਹਨਾਂ ਬਾਰੇ ਤਾਂ ਹੀ ਕਹੀਦਾ ਵੀ ਇੱਕ ਵਾਰੀ ਜਾ ਕੇ ਦੇਖੋ, ਉੱਥੇ ਦੀ ਵਾਈਬ ਦੇਖੋ ਹੰਸਾਲੀ ਸਾਹਿਬ ਦੀ।
ਬਿਲਕੁਲ।
ਸਾਰੀ ਜ਼ਿੰਦਗੀ ਉਹਨਾਂ ਨੇ ਆਪਣਾ ਨਾਮ ਨਹੀਂ ਕਰਾਇਆ
ਜੀ।
ਉਹਨਾਂ ਨੇ ਕਹਿਣਾ ਭਾਈ ਜੋ ਕਰਦੇ ਨੇ ਗੁਰੂ ਸਾਹਿਬ ਕਰਦੇ ਨੇ ਭਾਈ ਅਸੀਂ ਤਾਂ, ਮੈਂ ਤਾਂ ਕਹਿੰਦੇ ਆਪਣਾ ਖਾਣਾ ਵੀ ਆਪ ਨਹੀਂ ਖਾ ਸਕਦਾ, ਮੈਨੂੰ ਤਾਂ ਖਾਣਾ ਵੀ ਸੰਗਤਾਂ ਦਿੰਦੀਆਂ ਲਿਆ ਕੇ, ਮੇਰੇ ਨਾਲ ਤਾਂ ਕੀੜੀ ਵੀ ਚੰਗੀ ਹੈ ਜਿਹੜੀ ਆਪਣਾ ਖਾਣਾ ਆਪ ਖਾਂਦੀ ਹੈ।
ਜੀ।
ਉਹ ਬਾਹਰ ਲਿਖਾ ਕੇ ਲਾਇਆ ਹੋਇਆ ਸੀ ਬਾਬਾ ਜੀ ਨੇ ਵੀ ਇੱਕ ਕੀੜੀ ਵੀ ਚੰਗੀ ਹੈ
ਜੀ ਵਾਹਿਗੁਰੂ
ਜਿਹੜੀ ਆਪਣਾ ਚੋਗਾ ਆਪ ਚੁਗਦੀ ਹੈ। ਫਿਰ ਕਿਸੇ ਧਰਮ ਦੀ ਨਿੰਦਿਆ ਨਹੀਂ ਕਰਨੀ
ਜੀ।
ਜੇ ਕਿਸੇ ਕਹਿੰਦਾ ਮਹਾਰਾਜ ਹਿੰਦੂ ਮੁਸਲਮਾਨ, ਉਹ ਭਾਈ ਨਹੀਂ, ਸਾਰੇ ਚੰਗੇ ਨੇ, ਸਾਰੇ ਚੰਗੇ ਨੇ
ਜੀ,
ਕਿਸੇ ਦਾ ਨਿਰਾਦਰ ਨਹੀਂ।
ਜੀ।
ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ।